ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਜਿਹੜੇ ਹੜ੍ਹ ਆਏ ਆਪਣੇ ਇਧਰ ਸੁਲਤਾਨ ਆਪਣੇ ਜਿਹੜਾ ਹਰੀਕੇ ਪੱਤਣ ਹੈ, ਸਤਲੁਜ ਦਰਿਆ ਹੈ, ਯਾਨੀ ਕਿ ਇਧਰ ਫਿਰੋਜ਼ਪੁਰ ਏਰੀਆ ਤੇ ਫਾਜ਼ਿਲਕਾ ਹੈ, ਇਧਰ ਕਾਫੀ ਨੁਕਸਾਨ ਹੋਇਆ ਪਸ਼ੂ ਡੰਗਰਾਂ ਦਾ। ਅੱਜ ਸਾਡੇ ਨਗਰ ਮੜਾਕ ਵਿੱਚੋਂ ਬਹੁਤ ਵੱਡੀ ਸੇਵਾ ਸਾਰੇ ਨਗਰ ਵੱਲੋਂ, ਜੋ ਬੱਚਾ ਬੱਚੀ ਹੈ, ਅੱਜ ਜਿਹੜਾ ਆਪਣਾ ਚਾਰ ਲੈ ਕੇ ਪਸ਼ੂਆਂ ਦੀ ਖਾਤਰ, ਕਿਉਂਕਿ ਪਸ਼ੂਆਂ ਦੀ ਜਿਹੜੀ ਹੈਗੀ ਹੈ, ਕਹਿਣ ਤੋਂ ਭਾਵ ਹਰਾ ਚਾਰਾ ਮਰ ਚੁੱਕਿਆ ਹੈ। ਅਸੀਂ ਵੇਖ ਕੇ ਆਏ ਆ, ਜਿਹੜਾ ਆਪਣਾ ਕਾਂ ਵਾਲਾ ਪੱਤਣ ਹੈ, ਅੱਗੇ ਜਿਹੜਾ ਜਮਾਂ ਨਾਲ ਲੱਗਦੇ ਪਿੰਡ ਕਾਫੀ, ਉੱਥੇ ਪੰਦਰਾਂ ਵੀਹ ਪਿੰਡ ਜਿਹੜੇ ਡੁੱਬੇ ਹੋਏ ਆ, ਕਿਉਂਕਿ ਨੁਕਸਾਨ ਬਹੁਤ ਵੱਡਾ ਹੈ। ਸਾਰੇ ਨਗਰ ਨੂੰ ਉਪਰਾਲਾ ਭਾਈ ਆਪਾਂ ਹਿੰਮਤ ਕਰਨੀ, ਆਪਣੇ ਭਰਾਵਾਂ ਦੇ ਨਾਲ ਖੜਨਾ ਹੈ, ਕਿਉਂਕਿ ਜੇ ਆਪਾਂ ਦੁੱਖ ਦੇ ਵੇਲੇ ਕਿਸੇ ਦੇ ਮੋਢੇ ਤੇ ਹੱਥ ਰੱਖ ਦਈਏ ਨਾ, ਉਹ ਵੀ ਵੱਡੀ, ਕਹਿਣ ਤੋਂ ਭਾਵ ਬੰਦਾ ਹੌਸਲੇ ਦੇ ਵਿੱਚ ਹੋ ਜਾਂਦਾ। ਅੱਜ ਨਗਰ ਮੜਾਕ ਦੇ ਵਿੱਚੋਂ ਜਿੰਨੇ ਵੀ ਸੇਵਾਦਾਰ ਵੀਰ ਆ ਖੜੇ ਆ ਸਾਰੇ, ਬਾਕੀ ਨਗਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਬੱਚਾ ਬੱਚੀ ਦਾ, ਕਿਉਂਕਿ ਨਗਰ ਦੇ ਵਿੱਚੋਂ ਬਹੁਤ ਵੱਡੀ ਸੇਵਾ ਇਹ ਇਸ ਖਾਤਰ ਹੋਈ ਆ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ, ਕਿਉਂਕਿ ਕਈ ਗੁਪਤ ਰਾਸ਼ੀ ਵੀ ਆਈ ਆ, ਪ੍ਰਮਾਤਮਾ ਉਹਨਾਂ ਦੇ ਨਾਂ ਆਪ ਜਾਣੀ ਜਾਣ ਹੈ। ਸੋ ਸਾਰਿਆਂ ਦਾ ਭਾਈ ਅਸੀਂ ਧੰਨਵਾਦ ਕਰਦੇ ਆ। ਅੱਜ ਅਸੀਂ ਹਰਾ ਚਾਰਾ ਲੈ ਕੇ ਜਿਹੜਾ ਆਹ ਆਪਣਾ ਚਾਰ ਪਾਇਆ ਸੀ ਗੱਠਾਂ ਦੇ ਵਿੱਚ, ਇਹਦੇ ਦੋ ਟਰੇਲੇ ਭਰ ਕੇ ਹੁਣ ਅਸੀਂ ਰਵਾਨਗੀ ਕਰ ਰਹੇ ਹਾਂ। ਸੋ ਸਾਰੇ ਨਗਰ ਦਾ ਭਾਈ ਧੰਨਵਾਦ ਹੈ। ਇੱਕ ਸੰਗਤਾਂ ਨੂੰ ਇਹ ਬੇਨਤੀ ਹੈ ਵੀ ਜਿਹੜੇ ਆਸੇ-ਪਾਸੇ ਕੋਈ ਪਿੰਡ ਰਹਿੰਦੇ ਆ, ਕਹਿਣ ਤੋਂ ਭਾਵ ਆਪਣਾ ਇਹ ਜਿਹੜਾ ਪ੍ਰੋਸੈਸ ਆ ਬਹੁਤ ਲੰਮਾ ਚੱਲਣਾ ਹੈ। ਤੁਸੀਂ ਇਹ ਨਾ ਸੋਚੋ ਵੀ ਅੱਜ ਹੀ ਆਪਾਂ ਰਸਤਾ ਲੈ ਗਏ, ਰਾਸ਼ਨ ਲੈ ਗਏ, ਯਾਰ ਆਪਾਂ ਤਾਂ ਕੰਮ ਮੁਕਾਇਆ ਏ, ਪਰ ਨਹੀਂ, ਕਹਿਣ ਤੋਂ ਭਾਵ ਅੱਜ ਤੋਂ ਬਾਅਦ ਪਤਾ ਲੱਗਣਾ ਜਦੋਂ ਪਾਣੀ ਨੀਵਾਂ ਹੋਇਆ, ਪਾਣੀ ਦਾ ਪੱਧਰ ਨੀਵਾਂ ਹੋਇਆ, ਕਿਉਂਕਿ ਉੱਥੇ ਜਿਹੜੀਆਂ ਫਸਲਾਂ ਮੁਸ਼ਕ ਮਾਰਨੀਆਂ ਤੇ ਬਿਮਾਰੀ ਫੈਲੂਗੀ, ਉੱਥੇ ਦਵਾਈਆਂ ਦੀ ਲੋੜ ਪੈਣੀ ਹੈ, ਹਰਾ ਚਾਰਾ ਜਮਾ ਖਤਮ ਹੈ, ਤੂੜੀਆਂ ਵੀ ਰੁੜ ਗਈਆਂ, ਉਦੋਂ ਬਾਅਦ ਦੇ ਵਿੱਚ ਹੋਰ ਵੀ ਸੇਵਾ ਚੱਲਣੀ ਹੈ। ਜਿਹੜੇ ਨਗਰ ਰਹਿੰਦੇ ਆ ਉਹਨਾਂ ਨੂੰ ਬੇਨਤੀ ਆ ਭਾਈ ਆਪਦੀ ਸੇਵਾ ਇਕੱਠੀ ਕਰਕੇ ਉਹਨੂੰ ਜਮ੍ਹਾਂ ਰੱਖੋ, ਜਦੋਂ ਕੋਈ ਕਾਲ ਆਉਂਦੀ ਹੈ ਕਿਸੇ ਪਾਸਿਓਂ, ਕਿਉਂ ਹੁਣ ਤਾਂ ਧੜਾ ਧੜ ਲੋਕ ਲਈ ਜਾਂਦੇ ਲਗਾਤਾਰ ਵੀ ਦੱਬੀ ਆਉਂਦੇ ਕੰਮ ਨੂੰ, ਪਰ ਬਾਅਦ ਦੇ ਵਿੱਚ ਆਪਾਂ ਨੂੰ ਜਿਵੇਂ ਦੱਸਿਆ ਸੀ ਕਈ ਵੀਡੀਓ ਆਪਾਂ ਵੇਹਣੇ ਆ, ਕਿਸੇ ਨੂੰ ਕੋਈ ਡੀਜ਼ਲ ਦੀ ਲੋੜ ਪੈਣੀ ਹੈ ਜਾਂ ਕੋਈ ਹੋਰ ਕਿਸੇ ਨੇ ਕੋਈ ਕਣਕ ਬੀਜਣੀ, ਕਣਕ ਦੀ ਲੋੜ ਪੈਣੀ ਹੈ, ਕਈਆਂ ਦੇ ਘਰ ਡਿੱਗੇ ਹੋਏ ਆ, ਉੱਥੇ ਕੋਈ ਮਾੜੀ ਮੋਟੀ ਸਹਾਇਤਾ ਉਹ ਵੀ ਕਰਨੀ ਪੈਣੀ ਹੈ ਸਾਰਿਆਂ ਨੂੰ, ਹਨਾ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਸਾਰਿਆਂ ਨੇ ਉਪਰਾਲਾ ਕਰਨਾ ਹੈ, ਕਿਉਂਕਿ ਜਿਹੜਾ ਆਪਣੇ ਗੁਰੂਆਂ ਨੇ ਆਪਾਂ ਨੂੰ ਸਿਖਾਇਆ ਹਨਾ ਸੇਵਾ ਕਰਨਾ ਹੀ, ਸੋ ਸਾਰਿਆਂ ਦਾ ਫਰਜ਼ ਹੈ ਭਾਈ ਆਪਾਂ ਸੇਵਾ ਕਰੀਏ। ਨਗਰ ਮੜਾਕ ਦਾ ਸਾਰਿਆਂ ਦਾ, ਬੱਚਾ ਬੱਚੀ ਦਾ, ਕਿਉਂਕਿ ਸਾਂਝਾ ਉਪਰਾਲਾ ਹੈ, ਕੋਈ ਇਹਦੇ ਵਿੱਚ ਕੋਈ ਤੇਰ ਮੇਰ ਨਹੀਂ ਗੀ, ਕਿਉਂਕਿ ਸਾਰੇ ਨਗਰ ਦਾ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।